ਸਾਗਰ ਦੀ ਵੋਟੀ ਸਾਗਰ ਦੀ ਵੋਟੀ ਸਾਗਰ ਦੀ ਵੋਟੀ ਲੈਂਦੇ ਇੰਟਕਾ ਚਲਾ ਸਾਗਰ ਦੀ ਵੋਟੀ ਸਾਗਰ ਦੀ ਵੋਟੀ ਕਰਾਤੀ ਪੰਜਾਬੀਆਂ ਨੇ ਵਰਲਡ ਲੈਵਲ ਤੱਕ ਇਹ ਉਹਨਾਂ ਦਾ ਪਿਆਰ ਹੈ ਜੀ ਉਹ ਪਤਾ ਨਹੀਂ ਮੈਨੂੰ ਗਰੀਬ ਨੂੰ ਇੰਨੇ ਸਾਲਾਂ ਤੋਂ 22 23 ਸਾਲਾਂ ਤੋਂ ਪਿਆਰ ਕਰਦੇ ਨੇ ਤੇ ਕਰਦੇ ਆ ਰਹੇ ਨੇ ਫੁੱਲਾਂ ਵਾਲੀ ਰਚਾਈ ਤੋਂ ਲੈ ਕੇ ਸ਼ਿੰਦੋ ਦੀ ਹੱਟੀ ਤੱਕ ਕੋਈ 150 ਐਲਬਮ ਦੇ ਨਾਲ 15 1600 ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਸੇਵਾ ਕਰ ਚੁੱਕੀ ਆਵਾਜ਼ ਬੜਾ ਭੀੜ ਭੜਕਾਰੇਂਦਾ ਏ ੱੱੱਕੇ ਤੇ ੱੱੱਕਾ ਪੈਂਦਾ ਏ ਹਰ ਚੀਜ਼ ਦਾ ਰੇਡ ਤੁਲਾਦ ਤਾ ਲਖ ਲਿਖ ਕੇ ਫੱਟੀ ਤੇ ਹਰ ਚੀਜ਼ ਦਾ ਰੇਡ ਤੁਲਾਦ ਤਾ ਲਖ ਲਿਖ ਕੇ ਫੱਟੀ ਤੇ ਬੜੀ ਰੌਣਕ ਲੱਗੀ ਬੜੀ ਰੌਣਕ ਲੱਗੀ ਰਹਿੰਦੀ ਆਸ਼ਿੰਦੋ ਤੇਰੀ ਹੱਟੀ ਤੇ ਬੜੀ ਰੌਣਕ ਲੱਗੀ ਰਹਿੰਦੀ ਆਸ਼ਿੰਦੋ ਤੇਰੀ ਹੱਟੀ ਤੇ ਓ ਬਾਬੇ ਦੀ ਕਿਰਪਾ ਨਾਲ ਹੱਥ ਨੋਟਾਂ ਵਿੱਚ ਰਹਿੰਦਾ ਵੇ ਜੇ ਵਧੀਆ ਹੋਵੇ ਜੇ ਚੰਗੀ ਹੋਵੇ ਜੇ ਵਧੀਆ ਹੋਵੇ ਚੀਜ਼ ਗਾਖ ਤਾਂ ਆਪੇ ਪੈਂਦਾ ਵੇ ਜੇ ਚੰਗੀ ਹੋਵੇ ਚੀਜ਼ ਗਾਖ ਤਾਂ ਆਪੇ ਪੈਂਦਾ ਆਹ ਦੇ ਆਪਣੇ ਰੱਬ ਵਰਗੇ ਸਰੋਤਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਫੁੱਲਾਂ ਵਾਲੀ ਲਿਜਾਈ ਤੋਂ ਲੈ ਕੇ ਸਿੰਦੋ ਦੀ ਹੱਟੀ ਤੱਕ ਤੇ ਉਸ ਤੋਂ ਬਾਅਦ ਆ ਸਾਗਰ ਦੀ ਬੋਟੀ ਤੱਕ ਜਿਨ੍ਹਾਂ ਨੇ ਮਨਾਂ ਮੂਹੀ ਪਿਆਰ ਬਖਸ਼ਿਆ ਸਨ ਮਣਾ ਮੁਹੀ ਪਿਆਰ ਬਖਸ਼ਿਆ ਮੈਨੂੰ। ਸੁਦਿਆਟਮ ਸਿਫਰ ਤੁਸੀਂ ਤੇ ਮੈਂ ਹਰ ਸਕੋਰ ਸੋਸ਼ਲ ਮੀਡੀਆ ਤੇ ਸਿਰਫ ਅਜ ਇੱਕ ਹੀ ਗਾਣਾ ਸੁਣਨ ਨੂੰ ਮਿਲਦਾ ਹੈ ਕਿ ਸਾਗਰ ਦੀ ਵੋਟੀ ਇੰਡੀਕਾ ਚਲਾ ਲੈਂਦੀ ਹੈ। ਇਹ ਗਾਣਾ 2005 ਦੇ ਵਿੱਚ ਰਿਲੀਜ਼ ਹੋਇਆ ਪਰ ਉਹ ਹੁਣ ਗਾਣਾ ਜਿਹੜਾ ਕਿ ਸੋਸ਼ਲ ਮੀਡੀਆ ਤੇ ਇੰਨਾ ਜ਼ਿਆਦਾ ਵਾਇਰਲ ਹੋ ਗਿਆ ਹੈ ਕਿ ਹਰ ਇੱਕ ਰੀਲ ਦੇ ਵਿੱਚ ਸਿਰਫ ਇਹੀ ਗਾਣਾ ਸੋਨ ਨੂੰ ਮਿਲਦਾ ਹੈ ਥੋ ਤੱਕ ਕਿ ਲੋਕ ਜਿਹੜੇ ਨੇ ਉਹ ਸਾਗਰ ਦੀ ਵੋਟੀ ਦੀ ਇੰਡੀਕਾ ਲੱਭਣ ਤੱਕ ਜਿਹੜੇ ਕੀ ਹੋ ਚੁੱਕੇ ਨੇ ਵੀਡੀਓ ਬਣਾ ਬਣਾ ਕੇ ਕਹਿੰਦੇ ਕਿ ਸਾਗਰ ਦੀ ਵੋਟੀ ਦੀ ਇੰਡੀਕਾ ਕਿੱਥੇ ਆ ਤਾਂ ਅਜੇ ਹੀ ਜਿਹੜਾ ਇੱਕ ਟ੍ਰੈਂਡ ਸ਼ੁਰੂ ਹੋ ਚੁੱਕਿਆ ਹੈ ਪਰ ਆਖਿਰ ਜਿਹੜਾ ਕਿ ਸਾਗਰ ਦੀ ਵੋਟੀ ਤੇ ਸਾਗਰ ਹੈ ਕੌਣ ਤੇ ਇਹ ਜਿਹੜਾ ਗਾਣਾ ਕਿਸ ਨੇ ਗਾਇਆ ਤਾਂ ਹੁਣ ਜਿਨ੍ਹਾਂ ਦੇ ਵੱਲੋਂ ਗਾਣਾ ਗਾਇਆ ਗਿਆ ਸਾਗਰ ਤੇ ਸਾਗਰ ਦੀ ਵੋਟੀ ਕੈਮਰੇ ਦੇ ਸਾਹਮਣੇ ਆ ਚੁੱਕੇ ਨੇ ਜਿਨ੍ਹਾਂ ਦੇ ਵੱਲੋਂ ਜਿਹੜਾ ਕਿ ਇਸ ਦੇ ਬਾਰੇ ਹੋਰ ਜਿਹੜੀ ਕਿ ਜਾਣਕਾਰੀ ਦਿੱਤੀ ਗਈ ਆ ਬਹੁਤ ਖੁਸ਼ ਨੇ ਕਿਉਂਕਿ ਗਾਣਾ 2005 ਦੇ ਵਿੱਚ ਆਇਆ ਸੀ ਪਰ ਹੁਣ ਜਾ ਕੇ ਇੰਨਾ ਜ਼ਿਆਦਾ ਵਾਇਰਲ ਹੋ ਚੁੱਕਿਆ ਹੈ ਕਿ ਹਰ ਦੂਜੀ ਰੀਲ ਦੇ ਵਿੱਚ ਸਿਰਫ ਇਹੀ ਗਾਣਾ ਸੁਣਨ ਨੂੰ ਮਿਲਦਾ ਹੈ ਤਸਵੀਰਾਂ ਸਾਹਮਣੇ ਆਈਆਂ ਨੇ ਤਸਵੀਰਾਂ ਤੁਸੀਂ ਆਪ ਦੇਖੋ ਮੈਂ ਪੰਜਾਬੀ ਗਾਇਕੀ ਦਾ ਇੱਕ ਨਮਾਣਾ ਜਿਹਾ ਸੇਵਾਦਾਰ ਪੰਜਾਬੀ ਮਾਂ ਬੋਲੀ ਦਾ ਇੱਕ ਛੋਟਾ ਜਿਹਾ ਸੇਵਾਦਾਰ ਪੰਜਾਬੀ 뮤직 ਇੰਡਸਟਰੀ ਦੀ ਵਰਲਡ ਲੈਵਲ ਤੇ ਚਮਕਾ ਮਾਰਦੀ ਬਿਲਡਿੰਗ ਦਾ ਇੱਕ ਨਿੱਕਾ ਜਿਹਾ ਵਰਕਰ ਤੁਹਾਡਾ ਵੀਰ ਸਤਨਾਮ ਸਾਗਰ ਮੇਰੇ ਨਾਲ ਖੜੇ ਨੇ ਮੇਰੇ ਸਾਥੀ ਕਲਾਕਾਰ ਮੇਰੇ ਜੀਵਨ ਸਾਥੀ ਪੰਜਾਬੀ ਸੰਗੀਤ ਦੀ ਇੱਕ ਮਹਾਨ ਆਵਾਜ਼ ਖੁੱਲਾਂ ਵਾਲੀ ਰਜਾਈ ਤੋਂ ਲੈ ਕੇ ਸ਼ਿੰਦੋ ਦੀ ਹੱਟੀ ਤੱਕ ਕੋਈ 150 ਐਲਬਮ ਦੇ ਨਾਲ 15-1600 ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਸੇਵਾ ਕਰ ਚੁੱਕੀ ਆਵਾਜ਼ ਮੇਰੇ ਸਾਥੀ ਕਲਾਕਾਰ ਮੇਰੇ ਜੀਵਨ ਸਾਥੀ ਸ਼ਰਨਜੀਤ ਛੱਮੀ ਅਸੀਂ ਆਪਣੇ ਸਰੋਤਿਆਂ ਦੇ ਆਪਣੇ ਰੱਬ ਵਰਗੇ ਸਰੋਤਿਆਂ ਦੇ ਮੈਂ ਆਪਣੇ ਰੱਬ ਵਰਗੇ ਸਰੋਤਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਸਿੰਦੋ ਦੀ hattim ਤੱਕ ਤੇ ਉਸ ਤੋਂ ਬਾਅਦ ਆ ਸਾਗਰ ਦੀ ਬੋਟੀ ਤੱਕ ਜਿਨ੍ਹਾਂ ਨੇ ਮਣਾ ਮੂਹੀ ਪਿਆਰ ਬਖਸ਼ਿਆ ਸਾਨੂੰ ਮਣਾ ਮੂਹੀ ਪਿਆਰ ਬਖਸ਼ਿਆ ਮੈਨੂੰ ਗਰੀਬ ਨੂੰ ਜੀ ਸਦਾਮ ਜਿਹੜਾ ਤੁਹਾਡੀ ਰੀਲ ਬਣਨੀ ਸ਼ੁਰੂ ਹੋਈਆਂ ਸਾਗਰ ਦੀ ਬੋਟੀ ਤੋਂ ਲੈ ਕੇ ਵੱਡੇ ਵੱਡੇ ਆਰਟਿਸਟ ਵੀ ਇਨਾ ਪਿਆਰ ਦੇ ਰਹੇ ਨੇ ਉਹ ਵੱਡੇ ਵੱਡੇ ਆਰਟਿਸਟ ਪਿਆਰ ਦੇ ਰਹੇ ਨੇ ਉਹ ਤੇ ਉਹਨਾਂ ਦਾ ਵੱਡਾਪਨ ਹੈ ਜੀ ਉਹ ਆਰਟਿਸਟ ਵੀ ਵੱਡੇ ਆ ਉਹਨਾਂ ਦਾ ਦਿਲ ਵੀ ਵੱਡਾ ਹੈ ਉਹਨਾਂ ਦਾ ਜਿਗਰਾ ਵੀ ਵੱਡਾ ਹੈ ਉਹਨਾਂ ਦਾ ਬ੍ਰੇਨ ਉਹਨਾਂ ਦੀ ਸੋਚ ਵੀ ਵੱਡੀ ਹੈ ਇਸ ਕਰਕੇ ਉਹਨਾਂ ਦਾ ਵੱਡਾਪਨ ਹੈ ਕਿ ਉਹ ਮੇਰੀਆਂ ਗਰੀਬ ਦੀਆਂ ਉਹ ਜਿਹੜਾ ਮੇਰੇ ਗਾਣਿਆਂ ਨੂੰ ਪਿਆਰ ਦੇ ਰਹੇ ਨੇ ਮੈਨੂੰ ਗਰੀਬ ਨੂੰ ਪਿਆਰ ਦੇ ਰਹੇ ਨੇ ਤੇ ਇਹ ਉਹਨਾਂ ਦਾ ਵੱਡਾਪਨ ਹੈ ਕਿ ਹੋਰ ਉਹਨਾਂ ਨੂੰ ਕੋਈ ਮਜਬੂਰੀ ਥੋੜੀ ਹੈ ਤੇ ਉਹਦੇ ਵੱਡੇ ਲੋਕ ਨੇ ਉਹ ਸਿਰਫ ਸਾਰੇ ਸਾਰੇ ਗਾਇਕ ਭਾਈਚਾਰੇ ਨੂੰ ਸਾਨੂੰ ਜਿਵੇਂ ਨਾ ਸਾਰਿਆਂ ਨੂੰ ਉਹ ਨਾਲ ਹਿਲਾ ਕੇ ਚਲਦੇ ਨੇ ਹੋਰ ਉਹਨਾਂ ਨੂੰ ਕੋਈ ਮਜਬੂਰੀ ਥੋੜੀ ਹੈ ਉਹ ਉਹਨਾਂ ਦਾ ਵੱਡਾਪਨ ਹੈ ਜਿਹੜਾ ਸੰਗਤ ਦੀ ਗੱਲ ਹੈ ਜਿਹੜਾ ਸਰੋਤਿਆਂ ਦੀ ਗੱਲ ਹੈ ਜਿਹੜੇ ਲੱਖਾਂ ਕਰੋੜਾਂ ਪੰਜਾਬੀਆਂ ਨੇ ਵਰਲਡ ਲੈਵਲ ਤੇ ਜਿਹੜਾ ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਸ਼ਿੰਦੋ ਦੀ ਹੱਟੀ ਤੱਕ ਸ਼ਿੰਦੋ ਦੀ ਹੱਟੀ ਤੋਂ ਬਾਅਦ ਆ ਸੋਸ਼ਲ ਮੀਡੀਆ ਦਾ ਜਮਾਨਾ ਹੈ ਤੇ ਆ ਤੁਸੀਂ ਸਾਰੇ ਪੱਤਰ ਪੱਤਰਕਾਰ ਵੀਰ ਕਹਿੰਦੇ ਹੋ ਵੀ ਸੋਸ਼ਲ ਮੀਡੀਆ ਤੇ ਸਭ ਤੋਂ ਵੱਡਾ ਸਭ ਤੋਂ ਉੱਚਾ ਪਲੇਟਫਾਰਮ ਤੁਸੀਂ ਕਹਿੰਦੇ ਹੋ ਵੀ ਆ ਇੰਸਟਾਗ੍ਰam ਹੈ ਤੇ ਉਹਦੇ ਤੇ ਆ ਜਿਹੜਾ ਬੱਚੇ ਬੱਚੀਆਂ ਨੌਜਵਾਨ ਬੇਟੇ ਬੇਟੀਆਂ ਸਭ ਬਜ਼ੁਰਗ ਕੀ ਨੌਜਵਾਨ ਕੀ ਬੱਚੇ ਸਾਡੀਆਂ ਭੈਣਾਂ ਸਾਡੀਆਂ ਮਾਤਾਵਾਂ ਸਾਡੀਆਂ ਧੀਆਂ ਆ ਜਿਹੜਾ ਉਹ ਪਿਆਰ ਦੇ ਰਹੇ ਨੇ ਰੀਲਾਂ ਬਣਾ ਰਹੇ ਨੇ ਜਾਂ ਉਸ ਗਾਣੇ ਨੂੰ ਸਾਗਰ ਦੀ ਵੋਟੀ ਸਾਗਰ ਦੀ ਵੋਟੀ ਸਾਗਰ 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 ਕਰਾ ਦਿੱਤੀ ਪੰਜਾਬੀਆਂ ਨੇ ਸਾਗਰ ਦੀ ਵੋਟੀ ਸਾਗਰ ਦੀ ਵੋਟੀ ਸਾਗਰ ਦੀ ਵੋਟੀ ਲੈੰਦੀ ਇੰਡਕਾ ਚਲਾ ਸਾਗਰ ਦੀ ਵੋਟੀ ਸਾਗਰ ਦੀ ਵੋਟੀ ਕਰਾਤੀ ਪੰਜਾਬੀਆਂ ਨੇ ਵਰਲਡ ਲੈਵਲ ਤੱਕ ਇਹ ਉਹਨਾਂ ਦਾ ਪਿਆਰ ਹੈ ਜੀ ਉਹ ਪਤਾ ਨਹੀਂ ਮੈਨੂੰ ਗਰੀਬ ਨੂੰ ਇਨੇ ਸਾਲਾਂ ਤੋਂ 22-23 ਸਾਲਾਂ ਤੋਂ ਪਿਆਰ ਕਰਦੇ ਨੇ ਤੇ ਕਰਦੇ ਆ ਰਹੇ ਨੇ ਤੇ ਸ਼ਾਇਦ ਉਸੇ ਚੀਜ਼ ਨਾਲ ਅਸੀਂ ਤੁਰੇ ਆ ਰਹੇ ਆ ਕਿ ਅਸੀਂ ਲਿਖਦੇ ਮਤਲਬ ਲਿਖਦੇ ਆ ਰਹੇ ਆ ਗਾਉਂਦੇ ਆ ਰਹੇ ਆ ਤੇ ਪੰਜਾਬ ਦੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਆ ਸਰ ਮੈਂ ਉਹੀ ਦੱਸ ਕੇ ਆਟਿਆ ਕਿ ਕੋਈ 150 ਦੇ ਕਰੀਬ ਐਲਬਮ 15-1600 ਗੀਤਾਂ ਗਾਣਿਆਂ ਦੇ ਨਾਲ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਚੁੱਕੇ ਆ ਮੇਰੇ ਗਾਣੇ ਹਾਸਾ ਮਜ਼ਾਕ ਪੰਜਾਬੀ ਕਲਚਰ ਹੁੰਦਾ ਹੈ ਚੁਟਕਲੇ ਹੁੰਦੇ ਨੇ ਉਹਦੇ ਵਿੱਚ ਕੋਈ ਡਬਲ ਮੀਨਿੰਗ ਜਾਂ ਕੋਈ ਕਿਸੇ ਤਰ੍ਹਾਂ ਦਾ ਨਹੀਂ ਮੇਰੇ ਗਾਣੇ ਮੇਰੇ ਗੀਤ ਸਭ ਤੋਂ ਜ਼ਿਆਦਾ ਭੈਣਾ ਮਾਵਾਂ ਧੀਆਂ ਭੈਣਾ ਸੁਣਦੀਆਂ ਨੇ ਮੇਰੇ ਅਖਾੜਿਆਂ ਦੇ ਵਿੱਚ ਜੇ ਮੰਨ ਲਓ 5000 ਮੇਲ ਬੱਚੇ ਬੈਠੇ ਨੇ ਤੇ 7000 ਫੀਮੇਲਸ ਰੋਤੇ ਮੇਰੀਆਂ ਭੈਣਾ ਮੇਰੀਆਂ ਧੀਆਂ ਬੈਠੀਆਂ ਹੁੰਦੀਆਂ ਸਾਡੀਆਂ ਮਾਤਾਵਾਂ ਬੈਠੀਆਂ ਹੁੰਦੀਆਂ ਔਰ ਉਹ ਐਂਡ ਤੱਕ ਹੁਣ ਆਪਾਂ ਨੂੰ ਆ ਰਿਕੁਐਸਟਾਂ ਕਰਨੀਆਂ ਪੈਂਦੀਆਂ ਹਨਾ ਇਹਦੇ ਵਿੱਚ ਮੈਨੂੰ ਵੈਸੇ ਉਹਦਾ ਬਹੁਤਾ ਭੇਦ ਨਹੀਂ ਆ ਨੈਟ ਤੇ ਉਹ ਮੇਦਾ ਮੈਨੂੰ ਨੈਟ ਚਲਾਉਣਾ ਵੀ ਨਹੀਂ ਆਉਂਦਾ ਬਹੁਤਾ ਭੇਦ ਵੀ ਨਹੀਂ ਤੇ ਉਹ ਤਰਲੇ ਲੈਣੇ ਪੈਂਦੇ ਆ ਨਾ ਇਹ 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 ਸਾਡੀ ਉਹ ਕੀ ਵੀਡੀਓ ਏ ਐਂਡ ਤੱਕ ਵੇਖਿਓ ਜੀ ਐਂਡ ਤੱਕ ਵੇਖਿਓ ਜੀ ਮੈਨੂੰ 22 23 24 ਸਾਲਾਂ ਚ ਮੈਨੂੰ ਇਹ ਨਹੀਂ ਕਹਿਣਾ ਪਿਆ ਮੇਰੀ ਸਟੇਜ ਐਂਡ ਤੱਕ ਵੇਖਿਓ ਜੀ ਮੈਂ ਹੱਥ ਜੋੜ ਕੇ ਛੁੱਟਦਾ ਉਥੋਂ ਸੰਗਤ ਕੋਲੋਂ ਜੀ ਮੈਂ ਹੁਣ ਅਗਲੇ ਕੰਮ ਤੇ ਵੀ ਜਾਣਾ ਤੇ ਇਸ ਕਰਕੇ ਮੈਨੂੰ ਗਰੀਬ ਨੂੰ ਅਥਾ ਪਿਆਰ ਮਿਲਿਆ ਜੀ ਸਰੋਤਿਆਂ ਦਾ ਪੰਜਾਬੀਆਂ ਦਾ ਮੇਰਾ ਰੋਮ ਰੋਮ ਪੰਜਾਬੀਆਂ ਦਾ ਕਰਜ਼ਾਈ ਹੈ ਮੇਰਾ ਵਾੜ-ਵਾੜ ਪੰਜਾਬੀਆਂ ਦਾ ਕਰਜ਼ਾਈ ਹੈ ਸਨਮ ਜੀ ਦੋਨੋਂ ਜਣੇ ਫੁੱਲਾਵਲੀ ਰਜਾਈ ਜਰੂਰ ਲਓ ਜੀ ਮਿਲਣੇ ਨੂੰ ਤੈਨੂੰ ਬੜਾ ਚਿਤ ਕਰਦਾ ਨਹੀਂ ਤੇਰੇ ਭੁੜੇ ਨੇ ਦਰਾਂ ਚ ਮੰਜਿੜਾਈ ਹੁੰਦੀ ਆ ਮਿਲਣੇ ਨੂੰ ਤੈਨੂੰ ਬੜਾ ਚਿਤ ਕਰਦਾ ਨਹੀਂ ਤੇਰੇ ਭੁੜੇ ਨੇ ਦਰਾਂ ਚ ਮੰਜਿੜਾਈ ਹੁੰਦੀ ਆ ਕੋਠੇ ਕੋਠੇ ਵੇੜੇ ਵਿੱਚ ਆਜੀ ਮਿੱਤਰਾਂ ਕੋਠੇ ਕੋਠੇ ਵੇੜੇ ਵਿੱਚ ਆਜੀ ਮਿੱਤਰ ਆਵੇ ਲਾਲ ਫੁੱਲਾਂ ਵਾਲੀ ਸਾਡੇ ਤੇ ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ ਮਿਲਨੇ ਨੂੰ ਤੈਨੂੰ ਬੜਾ ਚਿੱਤ ਕਰਦਾ ਨਹੀਂ ਤੇਰੇ ਬੁੜੇ ਨੇ ਦਰਾਂ ਚ ਮੰਜੀ ਡਾਈ ਹੁੰਦੀ ਆ ਮਿਲਨੇ ਨੂੰ ਤੈਨੂੰ ਬੜਾ ਚਿੱਤ ਕਰਦਾ ਨਹੀਂ ਤੇਰੇ ਬੁੜੇ ਨੇ ਦਰਾਂ ਚ ਮੰਜੀ ਡਾਈ ਹੁੰਦੀ ਆ ਲਾਲ ਛੰਦੋ ਦੀ ਘਟੀ ਸੁਣਾਵੇ ਸਰ ਬੜਾ ਭੀੜ ਪੜਕਾ ਰਹਿੰਦਾ ਏ ਧੱਕੇ ਤੇ ਧੱਕਾ ਪੈਂਦਾ ਏ ਬੜਾ ਭੀੜ ਪੜ ਕਰਦਾ ਏ ੱੱੱਕੇ ਤੇ ੱੱੱਕਾ ਪੈਂਦਾ ਏ ਹਰ ਚੀਜ਼ ਦਾ ਰੇਡ ਤੁਲਾਦਤਾ ਲਿਖ ਲਿਖ ਕੇ ਫੱਟੀ ਤੇ ਹਰ ਚੀਜ਼ ਦਾ ਰੇਡ ਤੁਲਾਦਤਾ ਲਿਖ ਲਿਖ ਕੇ ਫੱਟੀ ਤੇ ਬੜੀ ਰੌਣਕ ਲੱਗੀ ਬੜੀ ਰੌਣਕ ਲੱਗੀ ਰਹਿੰਦੀ ਆਸ਼ਿੰਦੋ ਤੇਰੀ ਹੱਟੀ ਤੇ ਬੜੀ ਰੌਣਕ ਲੱਗੀ ਰਹਿੰਦੀ ਆਸ਼ਿੰਦੋ ਤੇਰੀ ਹੱਟੀ ਤੇ ਐਵੇਂ ਨਹੀਂ ਹੁੰਦੀ ਕਮਾਈ ਵੇ ਮੈਂ ਰੱਖਦੀ ਬੜੀ ਸਫਾਈ ਵੇ ਐਵੇਂ ਨਹੀਂ ਹੁੰਦੀ ਕਮਾਈ ਵੇ ਮੈਂ ਰੱਖਦੀ ਬੜੀ ਸਫਾਈ ਵੇ ਬਾਬੇ ਦੀ ਕਿਰਪਾ ਨਾਲ ਹੱਥ ਨੋਟਾਂ ਵਿੱਚ ਰਹਿੰਦਾ ਹਾਵੇ ਓ ਬਾਬੇ ਦੀ ਕਿਰਪਾ ਨਾਲ ਹੱਥ ਨੋਟਾਂ ਵਿੱਚ ਰਹਿੰਦਾ ਹਾਵੇ ਜੇ ਵਧਿਆ ਹੋਵੇ ਜੇ ਚੰਗੀ ਹੋਵੇ ਜੇ ਵਧੀਆ ਹੋਵੇ ਚੀਜ਼ ਗਾਖ ਤਾਂ ਆਪੇ ਪੈਂਦਾ ਵੇ ਜੇ ਚੰਗੀ ਹੋਵੇ ਚੀਜ਼ ਗਾਖ ਤਾਂ ਆਪੇ ਪੈਂਦਾ ਵੇ